ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਸੁੱਖਾ ਪੰਡਾਲ ਮੈਂ ਆਪਣੇ ਦਰਸ਼ਕਾਂ ਨਾਲ ਆਪਣੇ ਫੈਨਸ ਨਾਲ ਆਪਣੇ ਕਬੱਡੀ ਪ੍ਰਵਾਹ ਦੇ ਨਾਲ ਇੱਕ ਮਕਸਦ ਨਾਲ ਲਾਈਵ ਹੋਇਆ ਹਾਂ ਕਿਉਂਕਿ ਕਬੱਡੀ ਵਿੱਚ ਬਹੁਤ ਦਿਨਾਂ ਤੋਂ ਕੁਝ ਵੀਡੀਓ ਵੱਲ ਹੋ ਰਹੀਆਂ ਨੇ ਕੋਈ ਕੁਝ ਬੋਲ ਰਿਹਾ ਕਬੱਡੀ ਨੂੰ ਕੋਈ ਕੁਝ ਬੋਲ ਰਿਹਾ ਵਾ ਕਿਉਂਕਿ ਜਿਹੜਾ ਇਨਸਾਨ ਨਿੱਕੇ ਹੁੰਦਾ ਕਬੱਡੀ ਚ ਪੜਿਆ ਹੋਵੇ ਕਬੱਡੀ ਕਬੱਡੀ ਸਾਡੇ ਦਿਮਾਗ 'ਚ ਹੀ ਕਬੱਡੀ ਰਹੀ ਹੋਏ ਜੇ ਉਹਦੇ ਲਈ ਕੋਈ ਮਾੜਾ ਬੋਲੂਗਾ ਮਨ ਦੁਖਦਾ ਉਹ ਵੀ ਪਲੇਅਰ ਬੋਲੇਗਾ ਕਿਉਂਕਿ ਉਧਰ ਤਾਂ ਦੁਨੀਆ ਬੋਲਦੀ ਬਹੁਤ ਬੋਲਦੀ ਜਾਂਦੇ ਆਪਾਂ ਨੂੰ ਕੋਈ ਨਹੀਂ ਦਾ ਹੁੰਦਾ ਕਿਉਂਕਿ ਚਲੋ ਕੋਈ ਬੋਲਦਾ ਕਿਸੇ ਨੂੰ ਚੰਗਾ ਲੱਗਦਾ ਕਿਸੇ ਨੂੰ ਨਹੀਂ ਚੰਗਾ ਲੱਗਦੀ ਕਬੱਡੀ ਪਰ ਜਦੋਂ ਪਲੇਅਰ ਇਹ ਚੀਜ਼ ਬੋਲੇ ਤੇ ਉਦੋਂ ਬਹੁਤ ਮਨ ਦੁਖਿਆ ਕਿਉਂਕਿ ਪਿੰਕਾ ਜਰਗ ਇੱਕ ਬਹੁਤ ਵਧੀਆ ਇਨਸਾਨ ਵੀ ਆ ਪਲੇਅਰ ਵੀ ਆ ਇੱਕ ਵਧੀਆ ਰੋਲ ਮਾਡਲ ਵੀ ਆ ਦਰਸ਼ਕਾਂ ਵਾਸਤੇ ਬਣਿਆ ਪਰ ਮੇਰੇ ਵੀਰ ਪਿੰਕੇ ਮੈਂ ਤੇਨੂੰ ਇਹ ਪੁੱਛਣਾ ਚਾਹਣਾ ਕਿ ਤੇਰਾ ਨਾਂ ਕਬੱਡੀ ਕਰਕੇ ਹੋਇਆ ਤੈਨੂੰ ਕਬੱਡੀ ਨੇ ਐਡੀ ਵੱਡੀ ਪਛਾਣ ਦਿੱਤੀ ਤੇਰੇ ਫੈਮਿਲੀ ਵਿੱਚ ਵੀ ਕਬੱਡੀ ਸੀ ਤੂੰ ਐਡੀ ਕੀ ਤੈਨੂੰ ਲੋਰ ਪੈ ਗਈ ਸੀ ਕਿ ਜਦੋਂ ਜਿਹੜੀ ਵੀਡੀਓ ਪਾਈ ਤੂੰ ਕਿ ਇੱਕ ਹੱਥ ਵਿੱਚ ਤੁਸਰੀਂ ਚ ਫੜ ਕੇ ਇੱਕ ਦੱਸ ਰਿਆਂ ਕਿ ਕਬੱਡੀ ਪਲੇਅਰ ਆ ਜੂਜ਼ ਕਰਦੇ ਮੇਰਾ ਵੀਰ ਕਬੱਡੀ ਪਲੇਅਰ ਉਹ ਚੀਜ਼ ਯੂਜ਼ ਕਰਦੇ ਆ ਉਹਦਾ ਨਾਮ ਵੀ ਦੱਸਣਾ ਚਾਹੀਦਾ ਸੀ ਤੈਨੂੰ ਕੀ ਯੂਜ਼ ਕਰਦੇ ਆ ਕਿਉਂਕਿ ਜਦੋਂ ਪਲੇਅਰ ਇਜ਼ਲੀ ਆਉਂਦੀ ਆ ਨਾ ਮੇਰੇ ਵੀਰ ਉਦੋਂ ਪਲੇਅਰ ਬੋਲਰ ਇੰਜੈਕਸ਼ਨ ਵੀ ਲਾਉਂਦਾ ਵਾ ਮੇਰੋ ਵੀਨ ਵੀ ਲਾਉਂਦਾ ਵਾ ਉਦੋਂ ਪੇਨ ਕਲ ਗੋਲੀਆਂ ਵੀ ਖਾਣੀਆਂ ਪੈਂਦੀਆਂ ਪਲੇਅਰ ਨੂੰ ਕਿਉਂਕਿ ਤੈਨੂੰ ਪਤਾ ਤੂੰ ਵੀ ਕਬੱਡੀ ਪਲੇਅਰ ਰਿਆ ਵਾ ਖੇਡਦਾ ਰਿਆ ਵਾ ਕਿ ਪਲੇਅਰ ਨੂੰ ਕਿਹੜੀ ਕਿਹੜੀ ਮਜਬੂਰੀ ਨਾਲ ਮੈਚ ਖੇੜਨੇ ਪੈਂਦੇ ਆ ਕਿਉਂਕਿ ਇਸ ਟਾਈਮ ਤੱਕ ਕਬੱਡੀ ਹਰ ਰੋਜ਼ ਹੋ ਰਹੀ ਆ ਮੇਰਾ ਭਰਾ ਤੂੰ ਇੱਕ ਵਧੀਆ ਸਿਹਰ ਦੇ ਕਿ ਕਬੱਡੀ ਵਿੱਚੋਂ ਬਹੁਤ ਕੁਸ਼ਿਆ ਕਬੱਡੀ ਵਿੱਚ ਇਸ ਟਾਈਮ ਕਰੰਟ ਤੋਂ ਬਾਅਦ ਦੂਜੀ ਗੇਮ ਆਪਣੀ ਕਬੱਡੀ ਆ ਜਿੱਚੇ ਪੈਸਾ ਵਾ ਆਪਣੇ ਘਰਾਂ ਦੀ ਗਰੀਬੀ ਕੱਢੀ ਆ ਕਬੱਡੀ ਨੇ ਕੋਈ ਐਡਾ ਕੋਈ ਪਲੇਅਰ ਵੀ ਦੱਸ ਦੇ ਜਿਹੜਾ ਕਰੋੜਾਪਤੀ ਪਲੇਅਰ ਕਬੱਡੀ ਖੇਡਦਾ ਹੋਵੇ ਹਰ ਇੱਕ ਮੱਧਮ ਘਰ ਦੇ ਬੱਚੇ ਕਬੱਡੀ ਖੇਡਦੇ ਆ ਕਿਉਂਕਿ ਖੇਹਰ ਮਾਜੀ ਫੜ ਕੇ ਤੇ ਪਲੇਅਰ ਗਰਾਊਂਡ 'ਚ ਚੱਲ ਜਾਣਾ ਵਾ ਤੇ ਉਹ ਨਾਲ ਹੀ ਉਹਦੀ ਅੰਦਨ ਸ਼ੁਰੂ ਹੋ ਜਾਂਦੀ ਆ ਹੋਰ ਕੋਈ ਇਹੋ ਜਿਹੀ ਗੇਮ ਹੈ ਨਹੀਂ ਜੇ ਕਰੈਕਟ ਵੀ ਕੋ ਖੇਡੂਗਾ ਨਾ ਪਹਿਲਾਂ ਉਹਦੇ ਉੱਤੇ ਨੂੰ ਘਰ ਤੋਂ ਘੱਟ ਖਰਚਾ ਕਰਨਾ ਪੈਣਾ ਏ ਫੇਰ ਉਹਨੂੰ ਇੰਡੀਆ ਟੀਮ ਵਿੱਚ ਜਾਣ ਨੂੰ ਪੰਜਾਬ ਦੀ ਟੀਮ ਵਿੱਚ ਸफारਸ਼ ਕਰਨੀ ਪੈਣੀ ਏ ਆਪਣੀ ਕਬੱਡੀ ਵਿੱਚ ਇਹੋ ਜਿਹਾ ਕੁਝ ਨਹੀਂ ਆ ਆਪਣਾ ਸਿਰਫ ਆਪਣੀ 30% ਦੇਣਾ ਦੇਣਾ ਵਾ ਪਹਿਲਾਂ ਤਾਂ ਆਪਾਂ ਨੂੰ ਕਬੱਡੀ ਵਿੱਚ ਮੌਕਾ ਮਿਲ ਜਾਂਦਾ ਮੇਰਾ ਵੀਰ ਕਿਉਂਕਿ ਤੂੰ ਇੱਕ ਰੂਲ ਮਾਡਲ ਬਣ ਚੁੱਕਾ ਦੁਨੀਆ ਵਾਸਤੇ ਜੇ ਤੂੰ ਇਹੋ ਜਿਹੀ ਗੱਲ ਕਰੇ ਤੇ ਤੇਰੇ ਮੂੰਹੋਂ ਬਹੁਤ ਛੋਟੀ ਗੱਲ ਲੱਗਦੀ ਮੇਰੇ ਵੀਰ ਕਿਉਂਕਿ ਜੇ ਅਸੀਂ ਵੀ ਕਬੱਡੀ 'ਚੋ ਨਾਂ ਬਣਾਇਆ ਐਡਾ ਅਸੀਂ ਇੱਕ ਕਬੱਡੀ ਖੇਡ ਕਰਕੇ ਬਣਾਇਆ ਕਿਉਂਕਿ ਮੇਰਾ ਵੀਰ ਇੱਕ ਦਰਸ਼ਕ ਹਰ ਇੱਕ ਇਨਸਾਨ ਦੀ ਰੋਲ ਮਾਡਲ ਦੀ ਕਾਪੀ ਕਰਦੇ ਆ ਜਿਹੜਾ ਨਵਾਂ ਜੂਥ ਆ ਰਿਹਾ ਜਦੋਂ ਤੂੰ ਉਹ ਚੀਜ਼ ਦਿਖਾ ਰਿਹਾ ਵਾ ਉਹਨਾਂ ਦਾ ਮਾਂ ਪੇ ਵੀ ਦੇਖ ਰਿਹਾ ਵਾ ਉਹ ਬੱਚੇ ਵੀ ਦੇਖ ਰਹੇ ਉਹਨਾਂ ਭੈਣ ਭਰਾ ਵੀ ਦੇਖ ਰਿਹਾ ਵਾ ਉਹ ਕਬੱਡੀ ਨੂੰ ਕਿਸ ਨੇ ਕਹਾਂ ਦੇਖਣਗੇ ਕਿ ਸਾਰੇ ਕਬੱਡੀ ਡਰਗ ਕਰਦੇ ਆ ਜਿਹੜਾ ਪਲੇਅਰ ਡਰਗ ਕਰਦਾ ਬੈਂਕੀ ਉਹਦਾ ਨਾਮ ਲੈ ਕੇ ਦੱਸ ਕਿ ਉਹ ਪਲੇਅਰ ਡਰਗ ਕਰਦਾ ਵਾ ਉਹ ਫੇ ਆਪਣਾ ਸਪਸ਼ਟੀਕਰਨ ਦਵੇ ਤੂੰ ਸਾਰਿਆਂ ਨੂੰ ਕੋ ਰੱਸੇ ਨਾਲ ਮੇਰਾ ਭਰਾ ਗ੍ਰੇਟ ਕਿਉਂਕਿ ਇਹ ਚੀਜ਼ ਤੇਰੇ ਵਾਸਤੇ ਸ਼ੋਭਾ ਨਹੀਂ ਦਿੰਦੀ ਕਿਉਂਕਿ ਤੂੰ ਬਹੁਤ ਵਧੀਆ ਉਪਰਾਲਾ ਕਰ ਰਿਆ ਵਾ ਪਰ ਜੇ ਥੋੜਾ ਜਿਹਾ ਉਪਰਾਲਾ ਕਬੱਡੀ ਵਾਸਤੇ ਹੀ ਕਰੇ ਨਾ ਤੂੰ ਅਕੈਡਮੀ ਚ ਜਾ ਜਿੱਥੇ ਛੋਟੇ ਬੱਚੇ ਟ੍ਰੇਨਿੰਗ ਕਰਦੇ ਆ ਉਹਨਾਂ ਉੱਥੇ ਜਾ ਕੇ ਦੱਸ ਇਹ ਨਹੀਂ ਕਿ ਤੂੰ ਲਾਈਵ ਹੋ ਕੇ ਆਪਣੀ ਖੇਡ ਕਬੱਡੀ ਨੂੰ ਬਦਨਾਮ ਕਰ ਰਿਆ ਸਰ ਮਦਨੀ ਇਹ ਨਿਆ ਗੱਲਾਂ ਮੇਰਾ ਕਹਿਣਾ ਚਾਹੁੰਦਾ ਸੀ ਮੇਰਾ ਕੋਈ ਗੁੱਸਾ ਨਾ ਕਰੀ ਕਿਸੇ ਗੱਲ ਦਾ ਕਿਉਂਕਿ ਆਪਾਂ ਪਰਿਵਾਰਿਆਂ ਪੈ ਕੇ ਜੇ ਆਪਾਂ ਪਰਿਵਾਰ ਹੀ ਇੱਕ ਦੂਜੇ ਤੋਂ ਇਦਾਂ ਦੀਆਂ ਗੱਲਾਂ ਕਰਾਂਗੇ ਤਾਂ ਆਪਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਚੀਜ਼ਾਂ ਕਿਉਂਕਿ ਆਪਾਂ ਇੱਕ ਕਬੱਡੀ ਕਰਕੇ ਮਿਲੇ ਆ ਕਿ ਦੂਜੇ ਨੂੰ ਨਾ ਤੂੰ ਮੈਨੂੰ ਜਾਣਦਾ ਸੀ ਨਾ ਮੈਂ ਤੈਨੂੰ ਜਾਣਦਾ ਸੀ ਤੇਰੀ ਮੈਨੂੰ ਗੇਮ ਵਧੀਆ ਲੱਗਦੀ ਸੀ ਮੈਂ ਤੈਨੂੰ ਲਾਇਕ ਮੰਨਦਾ ਰਿਹਾ ਸਤਿ ਸ਼ਾਨ ਮੰਨਦਾ ਸੀ ਪਰ ਉਸ ਦਿਨ ਤੂੰ ਜੋ ਵੀਡੀਓ ਪਾਈ ਨਾ ਕਿਉਂਕਿ ਮੈਂ ਵੀ ਆਪਣੇ ਪਰਿਵਾਰ 'ਚ ਬੈਠਾ ਸੀ ਉਸ ਟਾਈਮ ਤੇ ਤੇਰੀ ਵੀਡੀਓ ਕਲੈਕ ਕੀਤੀ ਵਿੱਚ ਸਾਰੇ ਹਿੱਸੇ ਨਿਗਾਨਾ ਪੈਂਕੇ ਦੇਖ ਹੋ ਜਾਂਦੇ ਆ ਕਿ ਅਸੀਂ ਵੀ ਡਰਗ ਕਰਕੇ ਕਬੱਡੀ ਖੇਡੇ ਮੇਰਾ ਵੀਰ ਜੇ ਡਰਗ ਕਰਕੇ ਕਬੱਡੀ ਖੇਡ ਹੁੰਦੀ ਹੋਵੇ ਨਾ ਫੇਰ ਤਾਂ ਮੈਡੀਕਲ ਸਟੋਰਾਂ ਦੇ ਡਾਕਟਰ ਵੀ ਖੇਡਣ ਕਬੱਡੀ ਫਿਰ ਉਹਦੇ ਨਿਆਣੇ ਵੀ ਕਬੱਡੀ ਪਲੇਅਰ ਬਹੁਤ ਤਕੜੇ ਹੋਣ ਇਸ ਕਰਕੇ ਮੈਂ ਤੈਨੂੰ ਪੈਂਕੇ ਵੀਰ ਇਹ ਕਹਿਣਾ ਚਾਹੁੰਦਾ ਕੁਏਕ ਰੂਲ ਮਾਡਲ ਆ ਤੇ ਰੂਲ ਮਾਡਲ ਇਹ ਹੁੰਦਾ ਕਿ ਸਹੀ ਸਿਰ ਦੇਵੇ ਇਹ ਨਹੀਂ ਹੁੰਦਾ ਕਿ ਆਪਣੀ ਪਰਿਵਾਰ ਨੂੰ ਭੰਡੇ ਬਸ ਮੇਰਾ ਪਰਾ ਇੰਨੀਆਂ ਗੱਲਾਂ ਜੇ ਕੋਈ ਗਲਤੀ ਹੋ ਗਈ ਹੈ ਮੈਨੂੰ ਮਾਫ ਕਰੀ ਮੇਰਾ ਪਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ